ਜਿਸ ਪਾਸ ਬੈਠਿਆਂ ਸੋਹਣੇ ਲੱਗੀਏ, ਸੋਹੀਏ ਦਾ ਅਰਥ ਹੁੰਦਾ ਸੋਹਣੇ ਲੱਗੀਏ। ਕਹਿੰਦੇ ਉਹਦੇ ਕੋਲ ਬਹਿ ਜਿਹਦੇ ਕੋਲ ਬੈਠਿਆਂ ਸੋਹਣੇ ਲੱਗੀਏ। ਉਹਨਾਂ ਦੀ ਸਭਾ 'ਚ ਬੈਠਿਆ ਕਰੋ ਜਿਨ੍ਹਾਂ ਦੇ ਸਭਾ 'ਚ ਬੈਠਿਆਂ ਫੱਬੀਏ। ਵਿਗੜਿਆਂ ਦੀ ਸਭਾ 'ਚ ਬੈਠਾਂਗੇ, ਉਹਨਾਂ ਕੋਲ ਬੈਠਾਂਗੇ, ਸਾਨੂੰ ਲੋਕਾਂ ਨੇ ਉਦਾਂ ਦਾ ਹੀ ਕਹਿਣਾ। ਤੁਸੀਂ ਚੋਰਾਂ ਦੇ ਵਿੱਚ ਜਾਂਦੇ ਆਉਂਦੇ ਰਹੋ, ਯਾਰ ਬੇਲੀ ਮਾੜੇ ਹੋਣ, ਲੋਕੀ ਕਹਿਣਗੇ ਤੂੰ ਵੀ ਇਦਾਂ ਦਾ ਹੀ ਹੋਇਆ। ਚੰਗਾ ਕੌਣ ਕਹੇਗਾ ਫਿਰ? ਦੋਸਤ ਮਿੱਤਰ ਮਾੜੇ ਹੋਣ, ਲੋਕ ਉਦਾਂ ਦਾ ਹੀ ਕਹਿੰਦੇ ਐ। ਭਾਈ ਅਦਲੀ ਜੀ ਦੇ ਕੋਲ ਬਹਿਣ ਕਰਕੇ ਨਾ ਅੱਜ ਕਦਰ ਪੈ ਗਈ। ਪਿੰਡ ਵਾਲੇ ਕਹਿੰਦੇ ਜਿਹੜਾ ਜਿਹਦੇ ਕੋਲ ਬੈਠਾ ਨਾ, ਇਹ ਤੁਹਾਡੇ ਕੋਲ ਬੈਠਾ ਚੋਰ ਨਹੀਂ ਹੋ ਸਕਦਾ। ਇੰਨਾ ਕਹਿ ਕੇ ਪਿੰਡ ਵਾਲੇ ਤੇ ਚਲੇ ਗਏ। ਇਹ ਕਹਿੰਦਾ ਹੱਦ ਹੋ ਗਈ, ਕੋਲ ਬਹਿਣ ਨਾਲ ਹੀ ਬਚ ਗਿਆ ਮੈਂ। ਮੈਨੂੰ ਵੀ ਚੰਗਾ ਸਮਝ ਲਿਆ ਕਿਸੇ ਨੇ, ਮੈਂ ਵੀ ਚੰਗਾ ਹੋ ਸਕਦਾ, ਮੇਰੀ ਵੀ ਕੋਈ ਕਦਰ ਕਰ ਸਕਦਾ ਵੀ ਇਹ ਚੰਗਾ ਬੰਦਾ ਹੈ, ਵਧੀਆ ਬੰਦਾ ਹੈ। ਮੈਨੂੰ ਤੇ ਗਾਲਾਂ ਹੀ ਪੈਂਦੀਆਂ, ਛਿੱਤਰ ਹੀ ਪੈਂਦੇ ਜਿੱਧਰ ਵੇਖੋ। ਮੈਂ ਕਹਿੰਦਾ ਬੰਦਾ ਜਿੰਨਾ ਨਸ਼ੇ ਕਰੇ, ਵਿਗੜਿਆ ਹੋਵੇ, ਅੱਜ ਦਾੜ੍ਹੀ ਰੱਖ ਲੈ, ਕੇਸ ਰੱਖ ਲੈ, ਬੰਨ੍ਹ ਕੇ ਪੱਗ, ਤੂੰ ਕਹਿ ਮੈਂ ਅੰਮ੍ਰਿਤ ਛਕਣਾ, ਨਸ਼ੇ ਛੱਡਦਾ ਮੈਂ ਸਾਰੇ, ਪ੍ਰੋਮਿਸ ਕਰਕੇ ਚਲਿਆ ਜਾ, ਅੱਜ ਹੀ ਰੋਟੀ 'ਚ ਘਿਓ ਸਬਜ਼ੀ 'ਚ ਪਾ ਕੇ ਦੇਣਗੇ, ਕਹਿਣਗੇ ਆ ਗਿਆ ਸਾਡਾ ਸ਼ੇਰ ਪੁੱਤ, ਭਗਤ ਆ ਗਿਆ ਸਾਡੇ। ਜਿਹੜੇ ਗਾਲਾਂ ਕੱਢਦੇ ਜੁੱਤੀ ਲਾਹ ਲੈਂਦੇ, ਉਹਨਾਂ ਨੇ ਖੁਸ਼ ਹੋਣ ਲੱਗ ਜਾਣਾ ਵੀ ਬਦਲ ਗਿਆ ਯਾਰ। ਸੋਚ ਬਦਲੇਗੀ, ਤੇਰੀ ਕਦਰ ਵੀ ਪੈ ਜਾਣੀ। ਜੋ ਦੁਨੀਆ ਦੇ ਪੁੱਠੇ ਕੰਮ ਕਰਕੇ ਇੱਜ਼ਤ ਭਾਲਦੇ ਆ, ਮਿਲੇਗੀ ਕਿੱਥੇ? ਸਤਿਕਾਰ ਭਾਲਦੇ ਆ, ਮਿਲੇਗਾ ਕਿੱਥੇ? ਕਰਨਾ ਪੈਣਾ ਕੁਛ। ਮਾਣ ਹੋਵੇ ਸਾਡੇ ਮਾਂ ਪਿਓ ਨੂੰ, ਸਾਡਾ ਬੱਚਾ ਹੈ, ਸਾਡਾ ਪੁੱਤ ਹੈ, ਕਿੱਥੇ ਦੀ ਕਿੱਥੇ ਪਹੁੰਚਿਆ। ਕੰਮ ਮਾਣ ਵਾਲੇ ਕਰਨੇ ਪੈਣਗੇ, ਇੱਜ਼ਤ ਵਾਲੇ ਕੰਮ ਕਰਨੇ ਪੈਣਗੇ। ਆ ਇੰਨੇ ਕੁ ਥੋੜਾ 5 ਸਾਲ ਪਹਿਲਾਂ ਜੇ ਆਪਾਂ ਇੱਥੇ ਦੀਵਾਨ ਲਾਉਂਦੇ ਤੇ ਇਦੂੰ ਡਬਲ ਬੰਦੇ ਹੋਣੇ ਸੀ। ਅੱਧੇ ਤੇ ਸਾਡੇ ਬੈਠੇ ਹੀ ਕੈਨੇਡਾ ਅਮਰੀਕਾ ਤੁਰ ਗਏ, ਕੋਈ ਕੈਨੇਡਾ ਤੁਰ ਗਿਆ, ਕੋਈ ਆਸਟ੍ਰੇਲੀਆ ਤੁਰ ਗਿਆ। ਕਿੰਨੇ ਮੁੰਡੇ ਨੇ ਸਾਡੇ 'ਚ, ਸਾਡੇ ਕਿੰਨਿਆਂ ਦੇ ਦੋਸਤ ਨੇ ਇੱਥੇ, ਦੋ ਰਹਿ ਗਏ, 10-10 ਚਲੇ ਗਏ ਆਸਟ੍ਰੇਲੀਆ, ਕੈਨੇਡਾ। ਪੜ੍ਹਾਈਆਂ ਦੇ ਸਿਰ ਤੇ ਬਾਹਰ ਗਏ, ਕੱਲ੍ਹ ਨੂੰ ਮਾਂ ਪਿਓ ਨੂੰ ਸੱਦਦੇ ਨੇ। ਕਿੱਡਾ ਸੀਨਾ ਚੌੜਾ ਹੁੰਦਾ ਪਿਓ ਦਾ ਜਦੋਂ ਆਪਣੇ ਪੁੱਤ ਦਾ ਲਵਾਇਆ ਵੀਜ਼ਾ ਹੁੰਦਾ ਤੇ ਜਾਂਦਾ, ਜਹਾਜ਼ ਚੜ੍ਹਦਾ ਜਦੋਂ, ਤੇ ਪੁੱਤ ਨੂੰ ਕਿੰਨੀ ਖੁਸ਼ੀ ਹੁੰਦੀ। ਚਲੋ ਨਹੀਂ ਪੜ੍ਹਾਈਆਂ ਕਰ ਸਕੇ, ਕੰਮ ਕਰੀਏ, ਮਿਹਨਤ ਕਰੀਏ, ਆਲਸ ਛੱਡੀਏ, ਮਿਸਤਰੀ ਬਣ ਜਾਈਏ, ਕੋਈ ਹੋਰ ਕੰਮ, ਮਕੈਨਿਕ ਬਣ ਜਾਈਏ ਚੰਗੇ। ਮੈਂ ਕਹਿੰਦਾ ਫਰੂਟਾਂ ਦੀ ਰੇਹੜੀ ਬੰਦਾ ਲਾ ਲਵੇ ਤਾਂ ਨਹੀਂ ਭੁੱਖਾ ਮਰਦਾ। ਘਰੋਂ ਨਿਕਲੇ ਬੰਦਾ, ਨਸ਼ਾ ਛੱਡੇ, ਪੁੱਠੇ ਬੰਦਿਆਂ ਦੀ ਸੰਗਤ ਛੱਡ ਕੇ, ਤੇ ਆਪੇ ਹੀ ਜਾਨ ਸੌਖੀ ਹੋ ਜਾਏਗੀ। ਬੇਰੁਜ਼ਗਾਰੀ ਹੈ, ਕੰਮ ਨਹੀਂ ਜੀ ਕੋਈ, ਫਿਰ ਹੋਰ ਨਹੀਂ, ਵਿਹਲੇ ਬੈਠੇ ਨਸ਼ਿਆਂ ਵਾਲੇ ਪਾਸੇ ਨੂੰ ਹੋ ਜਾਓ।
ਸਾਡੇ ਤੇ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਹੈ। ਆ ਹੁਣ ਸੁਣ ਰਹੇ ਆ ਕਿ ਠੱਲ ਪੈਣ ਵਾਲੇ ਪਾਸੇ ਨੂੰ ਕਦਮ ਪੁੱਟਿਆ, ਮੈਂ ਤੇ ਕਹਿੰਦਾ ਸ਼ੁਕਰ ਹੈ। ਕਿਤੇ ਸਰਕਾਰਾਂ ਇੱਧਰ ਵਾਲੇ ਪਾਸੇ ਧਿਆਨ ਦੇ ਦੇਣ ਨਾ, ਵੀ ਨਸ਼ੇ ਦੇ ਵਾਲੇ ਪਾਸੇ ਧਿਆਨ ਹੋ ਜਾਏ ਤੇ ਬਚ ਜਾਈਏ ਅਸੀਂ। ਪੰਜਾਬ ਦਾ ਬੁਰਾ ਹਾਲ ਹੈ ਨਸ਼ੇ ਕਰਕੇ। ਖਤਰਾ, ਵਿਹਲੀ ਕੋਠੀ ਛੱਡ ਕੇ ਚਲੇ ਜਾਓ, ਟਿਊਬਾਂ ਨਹੀਂ ਛੱਡਦੇ, ਨਿੱਕੀਆਂ ਨਿੱਕੀਆਂ ਲੱਗੀਆਂ, ਗੀਜ਼ਰ ਕਿਹਨੇ ਛੱਡਣਾ ਇੱਥੇ? ਟਿਊਬਾਂ ਨਹੀਂ ਛੱਡਦੇ। ਅਸੀਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਹਾਂ। ਮੈਂ ਪਿੱਛੇ ਜਿਹੇ ਗੁਜਰਾਤ ਗਿਆ, ਉੱਥੇ 15-20 ਹਜ਼ਾਰ ਦਾ ਸਮਾਨ, 20,000 ਤੋਂ ਵੱਧ ਹੋਣਾ, ਇੱਕ ਰੇਹੜੀ ਜਿਹੀ ਲੱਗੀ ਹੋਈ ਛੋਟੀ ਜਿਹੀ, ਉਹਦੇ ਅੱਗੇ ਆਲੇ ਦੁਆਲੇ ਚੁੰਨੀ ਜਿਹੀ ਬੰਨ੍ਹੇ ਬੰਦਾ। ਤੇ ਮੈਂ ਉਹਨੂੰ ਵਾਕ ਕਰਦੇ ਨੇ, ਅਸੀਂ ਵੀਡੀਓ ਵੀ ਬਣਾਈ, ਮੈਂ ਉਹਨੂੰ ਵਾਕ ਕਰਦੇ ਨੇ ਪੁੱਛਿਆ, ਮੈਂ ਕਿਹਾ ਕਿੱਧਰ ਚੱਲੇ ਆ? ਕਹਿੰਦਾ ਘਰ ਨੂੰ। ਮੈਂ ਕਿਹਾ ਘਰ ਤੇਰਾ ਕਿੱਥੇ ਆ? ਕਹਿੰਦੇ 2 ਕਿਲੋਮੀਟਰ ਦੂਰ। ਮੈਂ ਕਿਹਾ ਆਹ ਚੁੰਨੀ ਜਿਹੀ ਬੰਨ੍ਹ ਚੱਲੇ ਆ, ਇੰਨਾ ਤੇਰਾ ਸਮਾਨ ਪਿਆ, ਕਿੰਨੇ ਕੁ ਦਾ ਸਮਾਨ ਹੈ? ਕਹਿੰਦਾ 20-25 ਹਜ਼ਾਰ ਦਾ। ਮੈਂ ਕਿਹਾ ਇਹ? ਕਹਿੰਦਾ ਇੱਥੇ ਚੋਰੀ ਨਹੀਂ ਹੁੰਦੀ। ਇਹ ਗੁਜਰਾਤ ਦੀ ਗੱਲ ਕਰ ਰਹੇ ਆ। ਕਹਿੰਦੇ ਇੱਥੇ ਮੋਟਰਸਾਈਕਲ ਖਿਲਾਰ ਜੋ, ਸਵੇਰੇ ਇੱਥੇ ਹੀ ਖੜਾ ਹੋਊ। ਮੈਂ ਕਿਹਾ ਸ਼ੁਕਰ ਹੈ, ਹੱਦ ਹੋ ਗਈ। ਅਸੀਂ ਕਹਿੰਦੇ ਆ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸਾਡੇ ਮੋਟਰਸਾਈਕਲ ਆ, ਤੁਸੀਂ ਇੱਥੇ ਬਹਿ ਗਏ ਆ, ਦਿਮਾਗ 'ਚ ਐਂ ਚੱਲਦਾ ਹੋਣਾ ਯਾਰ ਜਾਂਦਿਆਂ ਨੂੰ ਜੁੱਤੀ ਹੋਏਗੀ ਕਿ ਨਹੀਂ ਹੋਏਗੀ। 10 ਰੁਪਈਆਂ ਦਾ ਗਲਾਸ ਹੈ, 50 ਰੁਪਈਆਂ ਦਾ ਸੰਗਲ ਬੰਨ੍ਹਿਆ ਨਾਲ ਉਹਦੇ। ਬੱਸ ਅੱਡਿਆਂ ਤੇ ਵੇਖ ਲਓ, ਬੱਸ ਸਟੈਂਡ ਦੇ ਉੱਤੇ 10 ਰੁਪਈਆਂ ਦੇ ਗਲਾਸ ਨਾਲ ਤੁਸੀਂ ਵੇਖੋ ਕਿੱਡੇ ਕਿੱਡੇ ਸੰਗਲ ਪਾਏ ਆ ਵੀ ਪਤਾ ਨਹੀਂ ਕਿੱਡਾ ਕੁ ਹੀਰਿਆਂ ਦਾ ਜੜਿਆ, ਪਰ ਛੱਡਣਾ ਹੀ ਨਹੀਂ ਕਿਸੇ ਨੇ, ਲੈ ਜਾਣਾ ਚੱਕ ਕੇ। ਨਿੱਕਾ ਜਿਹਾ ਗਲਾਸ ਨਹੀਂ ਛੱਡਦੇ। ਆਹ ਹਾਲ ਹੈ ਸਾਡਾ। ਬਾਹਰ ਤੇ ਛੱਡੋ, ਆ ਗੁਰਦੁਆਰਿਆਂ ਵਿੱਚ ਵੇਖ ਲਓ, ਆ ਹੁਣ ਸਾਡੇ ਵਿਸਾਖੀ ਆਉਣੀ ਹੈ। ਆ ਮੈਂ ਅੱਜ ਪਤਾ ਕੀਤਾ, 3 ਲੱਖ ਲਾ ਕੇ 500-700 ਖੇਸ ਮੰਗਾਇਆ। ਉਹ ਖੇਸ 500-700 ਵਿਸਾਖੀ ਬਾਅਦ ਲੱਭਦਾ ਹੀ ਨਹੀਂ, ਬੁੱਕਲ ਮਾਰ ਕੇ ਅਗਲਾ ਨਿਕਲ ਜਾਂਦਾ ਵੀ ਜਿਹੜਾ 300 ਦਾ ਹੈਗਾ ਠੀਕ ਹੈ। ਹਰ ਵਾਰੀ ਨਵੇਂ ਮੰਗਾਓ ਤੇ ਅਗਲਾ ਕਹਿੰਦਾ ਠੀਕ ਹੈ, ਨਾਲੇ ਗਰਮੀ ਹੈ, ਬੁੱਕਲ ਦੀ ਲੋੜ ਨਹੀਂ ਪੈਂਦੀ। ਵਿਸਾਖੀ ਵੇਲੇ ਕਿਹੜਾ ਕੰਬਲ ਦੀ ਬੁੱਕਲ ਲੋੜ ਪੈਂਦੀ ਹੈ? ਪਰ ਅਗਲਾ ਕਹਿੰਦਾ ਠੀਕ ਹੈ, ਚੱਲ ਫਿਰ ਚੱਲੋ। ਆਹ ਹਾਲ ਹੈ ਸਾਡਾ। ਉਹ ਜੇ ਗੁਰਦੁਆਰਿਆਂ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਨੇ ਨਾ, ਇੱਥੇ ਜੇਲ੍ਹਾਂ 'ਚ ਲਾਈਨਾਂ ਨਹੀਂ ਸੀ ਲੱਗਣੀਆਂ ਚਾਹੀਦੀਆਂ, ਤਾਂ ਸਵਾਦ ਸੀ। ਮੰਦਰਾਂ ਵਿੱਚ, ਗੁਰਦੁਆਰਿਆਂ 'ਚ ਰਸ਼ ਹੈ ਤੇ ਜੇਲ੍ਹਾਂ 'ਚ ਰਸ਼ ਨਹੀਂ ਸੀ ਹੋਣਾ ਚਾਹੀਦਾ। ਅਸੀਂ ਅਕਲ ਨਹੀਂ ਲਈ, ਅਸੀਂ ਇਕੱਲਾ ਮੱਥਾ ਟੇਕਿਆ, ਅਸੀਂ ਪੂਜਿਆ, ਅਸੀਂ ਸਮਝਿਆ ਨਹੀਂ। ਜੇ ਕਿਤੇ ਸਮਝਦੇ ਤੇ ਜ਼ਿੰਦਗੀ ਬਦਲ ਜਾਂਦੀ, ਗੱਲ ਹੀ ਕੁਝ ਹੋਰ ਹੋਣੀ ਸੀ। ਸਮਝਣ ਵਾਲੇ ਪਾਸੇ ਤੇ ਤੁਰੇ ਹੀ ਨਹੀਂ, ਪੜ੍ਹਨ ਵਾਲੇ ਪਾਸੇ, ਸਮਝਣ ਵਾਲੇ ਪਾਸੇ ਸਾਡਾ ਦਿਮਾਗ ਨਹੀਂ ਤੁਰਦਾ। ਇਸ ਕਰਕੇ ਬੰਦਾ ਅੱਜ ਆਪਣੇ ਆਪ ਨੂੰ ਬਦਲਣ ਦਾ ਮਨ ਬਣਾਵੇ। ਜਿਹੜੇ ਲੋਕੀ ਗਾਲਾਂ ਕੱਢਦੇ ਆ, ਉਹੀ ਹਾਰ ਪਾਉਣਗੇ, ਓਏ ਵਾਹ ਉਹ ਗੁਰਸਿੱਖ ਬਣ ਗਿਆ, ਵਾਹ ਓਏ ਨਸ਼ਾ ਛੱਡਤਾ। ਆ ਮੇਰੇ ਪਿਤਾ ਜੀ ਸ਼ਰਾਬ ਪੀਂਦੇ ਰਹੇ ਆ, ਹੁਣ ਜੇ ਕਿਸੇ ਨੂੰ ਮਿਲ ਪੈਣ ਨਾ ਤੇ ਦੱਸ ਦੇਣ ਵੀ ਮੈਂ ਉਹ ਰਣਜੀਤ ਸਿੰਘ ਦਾ ਪਿਓ ਆ, ਲੋਕ ਗੋਡੀਂ ਹੱਥ ਲਾਉਂਦੇ, ਮੇਰੇ ਤੋਂ ਵੱਧ ਫੋਟੋਆਂ ਤੇ ਉਹਦੇ ਨਾਲ ਖਿਚਾਉਂਦੇ ਨੇ ਲੋਕ।
ਵੀ ਇਹ ਡੈਡੀ ਜੀ ਲੱਗਦੇ ਨੇ, ਇਹ ਪਿਤਾ ਜੀ ਲੱਗਦੇ ਨੇ। ਕਿਉਂ ਭਲਾ? ਉਹ ਸ਼ਰਾਬ ਪੀਂਦੇ ਰਹੇ ਐ, ਪੀਂਦੇ ਰਹੇ ਐ, ਪਰ ਅੱਜ ਆਪੇ ਕਦਰ ਪੈਂਦੀ ਹੈ। ਤੇ ਕਦਰ ਪਏਗੀ ਤੁਹਾਨੂੰ, ਉਹ ਕੰਮ ਕਰਨਾ ਪਏਗਾ, ਸੰਗਤ ਮਾੜੀ ਛੱਡਣੀ ਪਏਗੀ, ਗਲਤ ਬੰਦਿਆਂ ਵਿੱਚ ਬਹਿਣਾ ਛੱਡਣਾ ਪਏਗਾ। ਕੀ ਖੱਟਾਂਗੇ ਇਹਨਾਂ ਦੇ ਵਿੱਚੋਂ ਵੀਰੋ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਐ, ਮਾੜੀ ਸੋਚ ਵਾਲਾ ਬੰਦਾ ਤੁਰਿਆ ਆਉਂਦਾ ਹੋਵੇ ਨਾ, ਤੂੰ ਤੇ ਭੱਜ ਲਿਆ ਕਰ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ। ਕਹਿੰਦੇ ਰੇਸ ਲਾ ਦਿਆ ਕਰ। ਗੁਰੂ ਗ੍ਰੰਥ ਸਾਹਿਬ ਕਹਿੰਦੇ ਰੇਸ ਲਾਇਆ ਕਰ। ਕਦੋਂ? ਜਦੋਂ ਤੈਨੂੰ ਸਾਕਤ ਮਿਲ ਪਵੇ। ਭੈੜੇ ਖਿਆਲਾਂ ਵਾਲਾ ਬੰਦਾ ਅੱਗੋਂ ਤੁਰਿਆ ਆਉਂਦਾ ਹੋਵੇ ਨਾ, ਤੂੰ ਰੇਸ ਲਾ ਦਿਆ ਕਰ ਵੀ ਮੈਂ ਇਹਦੇ ਨਾਲ ਨਹੀਂ ਗੱਲ ਕਰਨੀ, ਇਹ ਬੰਦੇ ਦਾ ਅਸਰ ਮੇਰੇ ਤੇ ਹੋ ਜਾਣਾ, ਇਹਨੇ ਗੱਲਾਂ 'ਚ ਲੈ ਜਾਣਾ ਮੈਨੂੰ, ਹੌਲੀ ਹੌਲੀ ਮੇਰੇ ਤੇ ਵੀ ਅਸਰ ਕਰੇਗਾ, ਮੇਰੇ ਦਿਮਾਗ 'ਚ ਵੀ ਬੈਠ ਜਾਣੀਆਂ ਇਹਦੀਆਂ ਗੱਲਾਂ। ਇਸ ਕਰਕੇ ਧਿਆਨ ਰੱਖਣਾ ਪੈਣਾ।